ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 25 ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 7-8 ਦਿਨਾਂ ਦੇ ਦੌਰਾਨ ਪੰਜਾਬ ਤੇ ਹਰਿਆਣਾ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਨੂੰ ਲੈ ਕੇ। ਸਾਰੀ ਜਾਣਕਾਰੀਆਂ ਜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਜੇਕਰ ਹੁਣ ਦੀਆਂ ਸੈਟਲਾਈਟ ਤਸਵੀਰਾਂ ਦੇਖੀਏ ਜੇ ਤੇ ਗੱਲ ਕਰੀਏ ਅੱਜ ਰਾਤ ਦੇ ਮੌਸਮ ਦੀ, ਤੇ ਤੁਹਾਨੂੰ ਇੱਥੇ ਦੱਸ ਦਈਏ ਜੀ ਕਿ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਲਗਭਗ ਮੌਸਮ ਸਾਫ਼ ਹੈ ਤੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਧੁੰਦ ਹਾਲੇ ਵੀ ਬਣੀ ਹੋਈ ਹੈ। ਸਵੇਰ ਤੋਂ ਜਿਹੜੀ ਆ ਧੁੰਦ ਛਾਈ ਹੋਈ ਸੀ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜੋ ਕਿ ਦੁਪਹਿਰ ਹੁੰਦੇ ਹੁੰਦੇ ਧੁੰਦ ਜਿਹੜੀ ਆ ਘੱਟ ਗਈ ਸੀ ਤੇ ਧੁੱਪ ਦੇ ਦਰਸ਼ਨ ਜਿਹੜੇ ਆ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਅੱਜ ਹੋਏ ਨੇ ਤੇ ਕੁਝ ਕੁ ਸਰਹੱਦੀ ਖੇਤਰਾਂ ਨੂੰ ਛੱਡ ਕੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਹੈ। ਤੇ ਅੱਜ ਰਾਤ ਫਿਰ ਤੋਂ ਮੌਸਮ ਦੇ ਵਿੱਚ ਬਦਲਾਅ ਆਏਗਾ ਜੀ, ਧੁੰਦ ਜਿਹੜੀ ਆ ਫਿਰ ਤੋਂ ਸਾਰੇ ਪੰਜਾਬ ਦੇ ਵਿੱਚ ਕੱਲ੍ਹ ਤੁਹਾਨੂੰ ਸਵੇਰ ਵੇਲੇ ਜਿਹੜੀ ਵੇਖਣ ਨੂੰ ਮਿਲੇਗੀ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਮੌਸਮ ਵਿਭਾਗ ਵੱਲੋਂ ਜੀ ਤਾਜ਼ਾ ਅੰਕੜੇ ਜਿਹੜੇ ਜਾਰੀ ਕੀਤੇ ਗਏ ਨੇ ਤੇ ਤੁਹਾਡੀ ਸਕਰੀਨ 'ਤੇ ਨੇ। ਜੇਕਰ ਗੱਲ ਕਰੀਏ ਜੀ 18 ਤਰੀਕ ਤੋਂ ਲੈ ਕੇ 25 ਤਰੀਕ ਤੱਕ ਦੇ ਮੌਸਮ ਦੀ, ਤੇ ਮੌਸਮ ਦੇ ਪੱਖੋਂ ਫਿਲਹਾਲ ਜਿਹੜਾ ਆ ਮੌਸਮ ਸਾਫ਼ ਹੀ ਰਹੇਗਾ। ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਦਾ ਡਰਾਈ ਰਹੇਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਕਿਤੇ ਵੀ ਕੋਈ ਮੀਂਹ ਝੱਖੜ ਦੀ ਸੰਭਾਵਨਾ ਨਹੀਂ ਹੈ ਤੇ ਮੌਸਮ ਫਿਲਹਾਲ ਸਾਫ਼ ਰਹਿਣ ਵਾਲਾ ਹੈ। ਜਿਹੜੇ ਰੈੱਡ ਅਲਰਟ ਜਾਰੀ ਸੀਗੇ ਜੀ ਸੰਘਣੀ ਧੁੰਦ ਨੂੰ ਲੈ ਕੇ, ਉਹ ਹੁਣ ਬਦਲ ਚੁੱਕੇ ਨੇ ਔਰੇਂਜ ਅਲਰਟ ਦੇ ਵਿੱਚ, ਯਾਨੀ ਕਿ ਕੁਝ ਰਾਹਤ ਜਿਹੜੀ ਆ ਮਿਲ ਸਕਦੀ ਹੈ ਧੁੰਦ ਤੋਂ। ਤੇ ਜ਼ਮੀਨੀ ਪੱਧਰ 'ਤੇ ਧੁੰਦ ਜਿਹੜੀ ਆ ਇਸੇ ਤਰ੍ਹਾਂ ਛਾਈ ਰਹੇਗੀ ਜੀ, ਔਰੇਂਜ ਅਲਰਟ ਜਾਰੀ ਰਹਿਣਗੇ। ਕੋਲਡ ਡੇ ਜਿਹੜੇ ਆ, ਕੋਲਡ ਵੇਵ ਜਿਹੜੀ ਚੱਲਦੀ ਪਈ ਆ ਉਹ ਇਸੇ ਤਰ੍ਹਾਂ ਚੱਲਦੀ ਰਹੇਗੀ, ਸੀਤ ਲਹਿਰ ਜਿਹੜੀ ਆ ਚੱਲਦੀ ਰਹੇਗੀ ਜੀ, ਠੰਡੇ ਦਿਨ ਜਿਹੜੇ ਆ ਦਰਜ ਹੁੰਦੇ ਰਹਿਣਗੇ। ਤੇ ਸੰਘਣੀ ਧੁੰਦ ਤੋਂ ਫਿਲਹਾਲ ਰਾਹਤ ਮਿਲਦੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਾਸੀਆਂ ਨੂੰ ਜਿਹੜੀ ਨਜ਼ਰ ਨਹੀਂ ਆ ਰਹੀ। 18-19 ਤਰੀਕ ਯਾਨੀ ਕਿ ਅਗਲੇ 48 ਘੰਟੇ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ ਜੀ, ਹਾਲਾਂਕਿ ਵਿੱਚ ਵਿੱਚ ਧੁੱਪ ਦੇ ਵੀ ਦਰਸ਼ਨ ਹੋਣਗੇ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ 20, 21, 22, 23 ਤਰੀਕ ਤੱਕ ਦੀ, ਤੇ ਯੈਲੋ ਅਲਰਟ ਜਿਹੜੇ ਨੇ ਫਿਰ ਜਿਹੜੇ ਆ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਰਹਿਣਗੇ ਜੀ। ਇਸ ਲਈ ਜਿਹੜੇ ਆ ਧੁੰਦ ਤੋਂ ਰਾਹਤ ਮਿਲਦੀ ਤੇ ਠੰਡ ਤੋਂ ਰਾਹਤ ਮਿਲਦੀ ਫਿਲਹਾਲ ਹਾਲੇ ਨਜ਼ਰ ਨਹੀਂ ਆ ਰਹੀ ਤੇ ਧੁੰਦ ਜਿਹੜੀ ਆ ਇਸੇ ਤਰ੍ਹਾਂ ਛਾਈ ਰਹੇਗੀ, ਸੀਤ ਲਹਿਰ ਚੱਲਦੀ ਰਹੇਗੀ। ਤੇ ਜਿਹੜੇ ਅੰਕੜੇ ਇਹ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਜੀ, ਸੋ ਹੁਣ ਜਿਹੜੇ ਰੈੱਡ ਅਲਰਟ ਜਾਰੀ ਸੀਗੇ ਉਹ ਹੁਣ ਬਦਲ ਚੁੱਕੇ ਨੇ ਔਰੇਂਜ ਅਲਰਟ ਦੇ ਵਿੱਚ, ਤੇ ਫਿਰ ਵੀ ਜਿਹੜੇ ਨੇ ਅਲਰਟ ਜਾਰੀ ਨੇ ਜੀ। ਮੌਸਮ ਵਿਭਾਗ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਸਵੇਰੇ ਸਫ਼ਰ ਕਰਦੇ ਨੇ ਉਹ ਆਪਣੇ ਜਿਹੜੇ ਵਾਹਨ ਹੈ ਬਹੁਤ ਹੌਲੀ ਰਫ਼ਤਾਰ 'ਤੇ ਚਲਾਉਣ, ਕਿਉਂਕਿ ਹਾਦਸੇ ਜਿਹੜੇ ਹੋ ਰਹੇ ਨੇ ਤੁਸੀਂ ਵੀ ਖਬਰਾਂ ਪੜ੍ਹ ਰਹੇ ਹੋ ਜੀ, ਤੇ ਜੋ ਨਿੱਤ ਪ੍ਰਤੀ ਦਿਨ ਜਿਹੜੇ ਹਾਦਸੇ ਹੋ ਰਹੇ ਨੇ, ਇਸ ਲਈ ਧੁੰਦ ਤੋਂ ਜਿਹੜਾ ਆ ਬਚ ਕੇ ਰਹੋ। ਖਾਸ ਕਰ ਜਿਹੜੇ ਜੇਕਰ ਤੁਸੀਂ ਸਫ਼ਰ ਕਰਦੇ ਹੋ ਸਵੇਰ ਵੇਲੇ ਤੇ ਬਹੁਤ ਹੌਲੀ ਰਫ਼ਤਾਰ 'ਤੇ ਆਪਣੇ ਵਾਹਨ ਚਲਾਓ ਜੀ। ਅਸੀਂ ਵੀ ਜਿਹੜੀ ਆ ਇਹ ਬੇਨਤੀ ਤੁਹਾਨੂੰ ਕਰਾਂਗੇ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਤੇ ਲੋਕਾਂ ਦਾ ਧਿਆਨ ਰੱਖੋ ਜੀ। ਸੋ ਫਿਲਹਾਲ ਮੌਸਮ ਸੰਘਣੀ ਧੁੰਦ ਵਾਲਾ ਇਸੇ ਤਰ੍ਹਾਂ ਅਗਲੇ 4-5 ਦਿਨਾਂ ਤੱਕ ਬਣਿਆ ਰਹੇਗਾ। ਜੇਕਰ ਹੋਰ ਤਾਜ਼ਾ ਅਪਡੇਟ ਆਉਂਦੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਜੋ ਵੀ ਤਾਜ਼ਾ ਰੈਗੂਲਰ ਅਪਡੇਟ ਹੋਣਗੀਆਂ ਤੁਹਾਨੂੰ ਦਿੰਦੇ ਰਹਾਂਗੇ। ਸ਼ੁਕਰੀਆ ਜੀ।